ਸਤਿ ਸ੍ਰੀ ਅਕਾਲ ਜੀ। ਆਪਾਂ ਪਹੁੰਚੇ ਆ ਡਾਕਟਰ ਸੁੱਖੇ ਦੇ ਘਰ। ਅੱਜ ਸਵੇਰੇ ਵੀ ਆਏ ਤੇ ਤੇ ਆਪਾਂ ਫਤਿਹ ਵੀਰ ਨਾਲ ਗੱਲਬਾਤ ਕਰਕੇ ਗਏ ਤੇ ਤੇ ਬਹਾਨੇ ਸਿਰ ਮੈਂ ਕਿਹਾ ਚਲ ਹੁਣ ਡਾਕਟਰ ਬਾਈ ਮਿਲ ਗਿਆ, ਆਪਾਂ ਇਹਦੇ ਕੋਲ ਵੀ ਵੀਡੀਓ ਬਣਾ ਲਈਏ ਇੱਕ। ਬਾਈ ਸਤਿ ਸ੍ਰੀ ਅਕਾਲ ਜੀ।
ਮਹਾਰਾਜ ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਆ?
ਹਾਂ ਵਧੀਆ ਭਰਾ।
ਭਰਾ ਕਿਆ ਹੋ ਗੱਲ ਹੋ ਗਈ? ਕਹਿੰਦੇ ਵੀ ਜਾਨਵਰ ਆ ਗਏ, ਬੜੇ ਕਾਂਡ ਹੋ ਗਿਆ ਕਹਿੰਦੇ ਹੈ।
ਬਾਈ ਅਸੀਂ ਕੰਮ ਤੇ ਗਏ ਹੋਏ ਤੇ ਤੇ ਇੱਧਰ ਰਵੀ ਘਰੇ ਤਾਂ ਛੁੱਟੀ ਦੀ ਇਹਨੂੰ ਐਤਵਾਰ ਦੀ, ਤੇ ਫਿਰ ਇਹ ਸ਼ਾਮ ਨੂੰ ਦਾਣੇ ਪਾਉਣ ਆਇਆ ਤਾਂ ਲਗਭਗ ਤਿੰਨ ਕੁ ਵਜੇ ਹਨਾ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਜਦੋਂ ਇਹਨੇ ਐਂ ਖੁੱਡਾ ਖੋਲ ਕੇ ਦਾਣੇ ਪਾ ਕੇ ਇੱਧਰ ਤੇ ਐਂ ਜਾਂ ਟਰੇ ਵਿੱਚ ਕਰੀ ਆਏ, ਪਹਿਲੀ ਟਰੇ ਉਰੀ ਛੱਡਤੀ, ਦਾਣੇ ਉਰੀ ਖਿੰਡ ਗਏ ਤੇ ਤੇ ਉੱਧਰ ਡੌਲੀ ਪਈ ਸੀ ਉੱਥੇ ਇੱਕ, ਉਹ ਮੈਂ ਚੱਕ ਕੇ ਬਾਹਰ ਕੱਢਤੀ ਹੁਣ।
ਅੱਛਾ ਜੀ। ਹਾਂ। ਅੱਛਾ ਜੀ। ਅੱਛਾ। ਅੱਛਾ ਜੀ। ਠੀਕ ਹੈ ਜੀ।
ਉਹਦੇ ਵਿੱਚ ਵੀਰੇ ਬੱਚਾ ਦਾ ਇੱਕ ਐਡਾ ਕੁ ਛੋਟਾ ਜਿਹਾ, ਕਬੂਤਰੀ ਉੱਪਰ ਬੈਠੀ ਸੀ ਤੇ ਕਬੂਤਰੀ ਨਿਕਲ ਗਈ ਬਾਹਰ, ਤੇ ਜਿਹੜਾ ਉਹ ਬੱਚਾ ਦਾ ਉਹਨੇ ਖਾ ਕੇ ਮੂੰਹ 'ਚ ਪਾ ਲਿਆ।
ਅੱਛਾ ਜੀ। ਅੱਛਾ ਜੀ। ਹਾਂ। ਅੱਛਾ।
ਉਹਨੇ ਜਦ ਉਹਨੂੰ ਟਾਈਮ ਲੱਗ ਗਿਆ ਉਹ ਖਾਣ ਨੂੰ, ਲੱਗ ਗਏ ਹੁਣੇ ਮੰਨ ਕੇ ਚੱਲ ਵੀ ਪੰਦਰਾਂ ਵੀਹ ਮਿੰਟ।
ਹਾਂ ਹਾਂ। ਹਾਂ।
ਤੇ ਜਾਨੂੰ ਅਸੀਂ ਉਹਦੇ ਵਿੱਚ ਪਹਿਲਾਂ ਆ ਗਏ, ਅਸੀਂ ਖੋਲ ਕੇ ਟਾਕੀ ਬਸ ਜਦ ਦੇਖਿਆ ਵਿੱਚੋਂ ਨਿਗਾਹ ਮਾਰੀ ਤਾਂ ਵੀਰੇ ਅੱਕੇ ਬੱਕੇ ਰਹਿ ਗਏ।
ਅੱਛਾ ਜੀ। ਹਾਂ। ਭੈਣ ਚੋ ਗਰਮੀ ਤਾਰਤੀ ਹੋਣੀ ਪੂਰੀ।
ਮੈਂ ਕਹਿੰਦਾ ਪੂਰੀ ਇੱਕ ਵਾਰ ਡਰ ਲੱਗਿਆ ਵੀ ਚਾਹੇ ਛੱਡ ਦਈਏ ਉਹਨੂੰ।
ਅੱਛਾ।
ਅਸੀਂ ਸੋਚਦੇ ਰਹੇ ਵੀ ਉਹ ਫੜ ਕੇ ਪਹਿਲਾਂ ਤਾਂ ਵੀ ਕਿਸੇ ਤਰੀਕੇ ਦੇ ਡੰਡੇ 'ਚ ਕੱਢ ਕੇ ਬਾਹਰ ਕੱਢ ਦਈਏ ਵੀ ਚੱਲ ਜਾਨ ਬਚ ਜੂਗੀ।
ਹਾਂ ਹਾਂ। ਹੂੰ।
ਪਰ ਵੀਰੇ ਉਹਨੇ ਲੱਛਣ ਇਹੋ ਜਿਹਾ ਕਰਿਆ ਨਾ, ਮਤਲਬ ਬੰਦਾ ਮਾਰ ਦੇਣਾ ਤਾਂ ਜਾਂ ਸਾਨੂੰ ਮਾਰ ਦੇਣਾ ਤਾਂ ਉਹਨੇ, ਜਾਂ ਕੋਈ ਸਾਰੇ ਆ ਵਿਚਾਰੇ
ਹਾਂ
ਬਹਿੰਦਾ ਦਾ ਸਾਲਾ।
ਸੌ ਜਾਨਾਂ ਖਤ ਖਤਮ ਕਰਨੀਆਂ ਦੀਆਂ।
ਹਾਂ।
ਤੇ ਵੀਰੇ ਸਾਨੂੰ ਮਜਬੂਰਨ ਫਿਰ ਜਾ ਕੇ ਉਹਨੂੰ ਕਦਮ ਚੱਕਣਾ ਪਿਆ ਕਿ ਉਹ ਡੰਡਾ ਮਾਰਨਾ ਹੀ ਪਿਆ ਉਹਦੇ। ਕਿਉਂ
ਚੱਲ ਵੀਰ ਆਪਾਂ ਮਾਰਦਾ ਕਹਿੰਦੇ ਸਾਡੇ ਆਪਾਂ ਜੂਨੀ ਸੁਧਾਰਤੀ ਉਹਦੀ ਆਪਾਂ ਨੇ।
ਜੂਨੀ ਬਦਲਤੀ ਵੀਰੇ, ਨਹੀਂ ਉਹਨੇ ਜੂਨੀ ਆਪਣੇ ਕਬੂਤਰਾਂ ਦੀ ਬਦਲ ਦੇਣੀ ਸੀ ਸਾਰਿਆਂ
ਹਾਂ
ਆ ਜਾ ਆ ਜਾ,
ਦੀ।
ਹਾਂ
ਉਹ ਆ ਜਾ।
ਹਾਂ, ਜਾਂ ਬੰਦੇ ਦੀ ਜੂਨੀ ਬਦਲ ਜਣੀ ਸੀ।
ਸੁਣਨੀ ਆ।
ਹਾਂ
ਕਿਉਂਕਿ ਤੁਹਾਨੂੰ ਪਤਾ ਬਿੰਦੂ ਬਾਈ, ਕਹਿਣੇ ਵਾਲੇ ਤਾਂ ਬੰਦੇ ਬਹੁਤ ਗੱਲਾਂ ਕਹਿ ਦਿੰਦੇ ਆ ਵੀ ਯਾਰ ਛੋਟੇ ਜਿਹੇ ਜਾਨਵਰ ਨੂੰ ਕਾਹਨੂੰ ਮਾਰਤਾ, ਪਰ ਵੀਰੇ ਇਹ ਛੋਟਾ ਜਿਹਾ ਜਾਨਵਰ ਬਹੁਤ ਬੜਾ ਧਮਾਕਾ ਕਰ ਦਿੰਦਾ ਹੈ।
ਹਾਂ। ਹੂੰ।
ਪਤਾ ਕਿਆ ਚੱਕਰ ਆ, ਹੁਣ ਜਿੱਕਣਾ ਉਹ ਉਹਨੇ ਉਹ ਕਰਿਆ ਤਾਂ ਅਸੀਂ ਕੱਢਣ ਲੱਗੇ ਤੇ ਬਾਈ ਉਹਨੂੰ ਐਂ ਪੈਂਦਾ ਤਾਂ ਇੱਕ ਵਾਰ ਉਹ ਦਲਾਵਰ ਪੰਨੂ ਦਲਾਵਰ ਦੇ ਮੂਹਰੇ ਦਾ ਬਾਈ ਦਾ ਨਾਲ।
ਹਾਂ।
ਮੈਂ ਤਾਂ ਬਾਈ ਮੈਨੂੰ ਤਾਂ ਬਹੁਤ ਡਰ ਲੱਗਦਾ, ਮੈਂ ਤਾਂ ਇੱਥੇ ਖੜਾ ਤਾਂ ਸਿੱਧੀ ਜੀ ਗੱਲ ਆ ਜਿਹੜੀ, ਕੋਈ ਸਾ ਝੂਠ ਨਹੀਂ, ਮੈਂ ਤਾਂ ਬਹੁਤ ਡਰਦਾ।
ਅੱਛਾ। <laughs> ਮੇਰਾ ਬਾਈ ਫੇਰ ਪੰਜ ਫੁੱਟਾ ਸੱਪ ਦਾ ਠੀਕ ਨਹੀਂ,
ਹਾਂ,
ਹਾਂ ਫੇਰ
ਬੰਦਾ ਛੱਕੇ ਡਰ ਜਾਂਦੇ ਯਾਰ।
ਐਡਾ ਮੈਂ ਨਾ ਡੰਡੇ ਪਾਏ ਪਾ ਕੇ ਐਂ ਚੱਕਿਆ ਜਦ
ਬਾਈ ਆ ਦੇਖਿਆ ਪੂਰਾ
ਹਾਂ।
ਉਰੇ ਇੱਥੇ ਤੇ ਗਿਆ ਤਾ, ਪੰਜ ਦੇ ਵੀ ਉੱਪਰ ਇਧਰ ਵੀ ਇੱਥੇ ਦਾ ਮੋਟਾ, ਇੰਨਾ ਇੰਨਾ ਮੋਟਾ ਸਾਈਜ਼।
ਪੰਜ ਫੁੱਟ ਦਾ ਪੂਰਾ ਬੜਾ ਐਡਾ ਹੈ ਵੀ ਹਜਾ ਮੋਟਾ ਸੱਪ, ਐ ਮੋਟਾ ਸੱਪ। ਤੁਹਾਨੂੰ ਥੋੜ੍ਹਾ ਜਿਹਾ ਦਿਖਾ ਦੂੰਗਾ ਜੇ ਫੋਟੋ ਹੋਈ ਮੇਰੇ ਕੋਲ ਪਈ, ਮੈਂ ਫੋਟੋ ਪਾ ਦੂੰਗਾ।
ਠੀਕ ਹੈ ਡਾਕਟਰ ਬਾਈ, ਫਿਰ ਆਇਆ ਕਿੱਧਰ ਨੂੰ ਫਿਰ ਇਹ ਪਤਾ ਲੱਗਿਆ ਕੁਛ?
ਭਾਈ ਮੈਂ ਤਾਂ ਮੰਨਦਾ ਵੀ ਉਹ ਸਾਈਡ ਤੇ ਆਇਆ ਉੱਧਰ ਦੇ।
ਬਾਈ ਕਹੀ ਜਾਂਦਾ ਉਧਰ ਨੂੰ ਆਇਆ।
ਅੱਛਾ।
ਹਾਂ, ਕਿਉਂਕਿ ਬਾਈ ਇੱਧਰ ਨਾ ਕੰਧ ਆ ਇੱਕ ਨਾਲ ਪਰਲੀ ਸਾਈਡ, ਉਹ ਕੰਧ ਦੇ ਉੱਪਰ ਚੜ੍ਹ ਕੇ ਉੱਪਰ ਚੜ੍ਹ ਗਿਆ, ਕਿਉਂਕਿ ਇੱਧਰ ਤਾਂ ਜਗ੍ਹਾ ਹੈ ਹੀ ਨਹੀਂ ਯਾਰ।
ਹੂੰ ਹੂੰ। ਅੱਛਾ ਜੀ। ਹਾਂ ਹਾਂ।
ਇੱਧਰ ਆਪਣੇ ਕਾਂਡੀ ਪਲਾਸਟਰ ਵੀ ਮਾਰਿਆ ਦਾ ਪਲੇਨ ਆ।
ਤੇ ਬਾਈ ਹੁਣ ਚਲੋ ਆਪਾਂ ਤੁਹਾਨੂੰ ਪਹਿਲਾਂ ਵੀ ਫਤਿਹ ਬਾਈ ਦੀ ਵੀਡੀਓ ਦਿਖਾ ਚੁੱਕੇ ਆ ਵੀ ਕਿੱਦਾਂ ਕਿੱਦਾਂ ਚਾਂਸ ਹੋਏ ਹੋਣਗੇ ਇਹ।
ਹਾਂ,
ਪਿੱਛੇ ਉਹੀ ਬਾਈ ਡਾਕਟਰ ਬਾਈ ਗਿਆ ਤਾਂ ਪਿੱਛੇ ਫਿਰ ਮੈਂ ਇਦਾਂ ਹੀ ਦਿਖਾਉਣ ਲੱਗਾ ਤੁਹਾਨੂੰ।
ਇੱਧਰ ਆਹ ਇੱਕ ਬਾਈ ਕਹਿੰਦਾ, ਮੈਂ ਉਹਨੂੰ ਗੱਲ ਕਰੀ ਆ, ਉਹ ਕਹਿੰਦਾ ਵੀ ਊਂ ਤਾਂ ਮੈਂ ਛੱਡੀ ਵੀ ਜਗ੍ਹਾ, ਕਹਿੰਦਾ ਵੀ ਨਾਲ ਨਾਲ, ਕਹਿੰਦਾ ਵੀ ਇਹ ਭੰਗ ਜੀ ਹੋ ਗਈ ਹੋਣੀ ਆ।
ਹੂੰ। ਅੱਛਾ।
ਫਿਰ ਮੈਂ ਕੱਲ੍ਹ ਇਹਦੇ ਪਰ ਉਹ ਜਿਹੜੀ ਹੁੰਦੀ ਨੀ ਫੀਮੇਟ ਸੱਪਾਂ ਵਾਲੀ, ਉਹ ਨਾਲ ਨਾਲ ਬਰੂਸਤੀ।
ਹਾਂ ਹਾਂ ਹਾਂ। ਚੱਲ ਵਧੀਆ ਕਰਿਆ ਬਾਈ।
ਹਾਂ, ਉਹ ਸਮੈਲ ਕਿਲੇ ਨਹੀਂ ਆਉਂਦੀ।
ਉਹ ਇੱਧਰ ਪਹੁੰਚ ਗਿਆ ਆਪਣੇ ਕੋਲ ਸੋਨੀ ਬਾਈ ਵੀ ਇੱਧਰ।
ਸੋਨੇ ਬਾਈ, ਕਿਆ ਹਾਲ ਆ? ਹੋ ਵਧੀਆ?
ਹਾਂ ਠੀਕ ਹੈ।
ਕਿਆ ਹਾਲ ਆ?
ਵਧੀਆ ਵਧੀਆ। ਬਿੰਦੂ ਬਾਈ ਤੁਸੀਂ ਵੀ ਆਏ ਵੇ ਹੁਣ ਆਪਾਂ ਸੋਚਦੇ ਨਾ ਜਿਹਦੇ ਦੋਹਾਂ ਜਿਹਦੇ ਠੀਕ ਉੜਦੇ ਦੋਹੇ
ਤੇ ਸੋਨੇ ਭਰਾ? ਹਾਂ ਹਾਂ
ਉਹ ਉੜਦਾ ਹੁੰਦਾ ਹੈ ਇੱਕ
ਆਪਣੇ ਬੱਚੇ। ਕਿਹੜਾ ਛੱਡ ਲਈਏ? ਆਹ ਸਾਲਾ ਮਰੂ ਜਿਹਾ ਜ਼ਿਆਦਾ ਉੜਦਾ ਏ ਆਹ ਬੱਚਾ।
ਹੈ
ਇੱਕ ਵਜੇ ਇੱਕ ਵਜੇ ਬਹਿੰਦਾ ਸਾਲਾ, ਇਹਨੂੰ ਵੀ ਬਿਠਾਲ ਦਿੰਦਾ ਆਹ ਬੜੇ ਨੂੰ
ਅੱਛਾ
ਕੱਛਾਂ ਜਿਹੀਆਂ ਵਾਲਾ ਇਹ।
ਕੱਛਾਂ ਜਿਹੇ ਵਾਲਾ। ਕੱਲ ਵੀ ਆਇਆ, ਕੱਲ ਸਾਢੇ ਗਿਆਰਾਂ ਵਜੇ ਬੈਠਿਆ, ਪਰਸੋਂ ਇੱਕ ਵਜੇ ਬੈਠਾ ਇਹ।
ਅੱਛਾ
ਹਾਂ ਕਲੀ ਝਾੜੀ ਵੀ ਨਾ ਇੱਕ ਬਸ ਦਸਵੀਂ
ਬਾਈ ਠੀਕ ਆ। ਵੀਰੇ ਕਬੂਤਰ ਆਪਾਂ ਨੇ ਅੜਾਉਣ ਵਾਸਤੇ ਦਿਖਾਏ ਆ, ਸ਼ੌਂਕ ਕਰਨ ਵਾਸਤੇ।
ਦਸਵੀਂ ਸੁੱਕਾ ਕਿਹੜੀ ਮੈਨੂੰ ਇੰਨਾ ਵੀ ਨਹੀਂ ਪਤਾ, ਦੇਖ ਲਈ ਪਹਿਲੀ ਕਲੀ
ਇਹ ਜ਼ੀਰੋ
ਨਹੀਂ ਹਜੇ ਤਾਂ ਇਹ
ਪਹਿਲੀ
ਜ਼ੀਰੋ ਗਲੀ ਚ ਆਉਣਾ।
ਜ਼ੀਰੋ ਕਲੀ ਦਾ ਹੀ ਆ,
ਜ਼ੀਰੋ ਕਲੀ ਦਾ
ਹੂੰ ਬਾਈ ਬੱਚੇ ਦੀ ਅੱਖ
ਆ ਤਾਂ ਜ਼ੀਰੋ ਕਲੀ ਦਾ ਬੱਚਾ ਹੈ
ਲਾਸਟ ਕਲੀ ਨਹੀਂ ਹੁੰਦੀ ਸਾਲੀ ਜਿਹੜੀ ਉਹ ਝਾੜੀ ਵੀ
ਵੀ ਦੇਖੋ ਕਿੰਨੀ ਘੈਂਟ ਆ, ਜ਼ਬਰਦਸਤ ਅੱਖ ਆ
ਤੇ ਉਹ ਬਿੱਲੇ ਦਾ ਹੀ ਬੱਚਾ ਹੈ ਜਿਹੜਾ ਛੱਡਿਆ ਆਪਾਂ ਨੇ।
ਨੀਲੀ ਆ। ਹੈ
ਬਾਈ। ਜਿਹੜੀ ਉਹ ਜਾਲੀ ਲੱਗੀ ਹੋਈ ਨਾ ਇਹਦੀ, ਉਹ ਸਾਹਮਣੇ ਵਾਲੀ, ਉਹ ਜਾਲੀ ਪੈਣਾ ਹੈ ਨਹੀਂ ਤੀ ਹਨਾ।
ਹੂੰ ਹਾਂ ਹੁਣ ਲਾਈ ਕੱਲੇ ਲਾਈ ਆ, ਹੁਣ ਉਹ ਕਵਰ ਕਰੀ ਆ।
ਕੱਲ ਆਇਆ ਪਤਾ ਕੱਲ ਸਾਢੇ ਗਿਆਰਾਂ ਵਜੇ ਉਤਾਰਿਆ ਬਾਈ, ਗਿਆਰਾਂ ਵੱਜ ਕੇ ਛੱਬੀ ਮਿੰਟ ਪਰ ਪੈ ਗਿਆ।
ਉਹ ਜਾਲੀ ਦੇ ਅੰਦਰ ਨੂੰ ਬਾਈ ਇਹ ਜਾਨਵਰ ਆ ਗਿਆ ਇਹ।
ਹਾਂ ਕਿਉਂਕਿ ਮੈਂ ਸੋਚਦਾ ਇੰਨਾ ਮੋਟਾ ਨਹੀਂ, ਇੰਨੀ ਇੰਨੀ ਏਜ ਨੂੰ ਲੰਘ ਸਕਦਾ ਤਾ,
ਅੱਗੇ ਇਹਨੇ ਪਰਸੋਂ ਲਾ ਲਿਆ ਬਾਈ,
ਹੂੰ
ਤੇ ਹੋਰ ਕੋਈ ਕਾਰਨ ਨਹੀਂਗਾ।
ਪਰਸੋਂ ਇੱਕ ਵਜੇ ਕਰਿਆ।
ਚੱਲ ਬਾਈ ਆਪਾਂ ਕੋਸ਼ਿਸ਼ ਕਰਦੇ ਆਪਾਂ ਨਾ, ਜਿਹੜੇ ਸਸਤੇ ਜਿਹੇ ਕੈਮਰੇ ਆਉਂਦੇ ਆ, ਉਹ ਜਿਹੜੇ ਮੈਮਰੀ ਕਾਰਡ ਪਾ ਕੇ, ਰਵੀ ਉਹ ਕੈਮਰੇ ਦਾ ਪਤਾ ਕਰੀ ਜਿਹੜੇ ਮੈਮਰੀ ਕਾਰਡ ਜੇ ਪਾ ਕੇ ਚੱਲਦੇ ਆ।
ਹਾਂ ਹਾਂ ਫੋਨ 'ਚ ਪਤਾ ਲੱਗ ਜਾਂਦਾ ਉਹਦਾ, ਫੋਨ 'ਚ ਪਤਾ ਲੱਗ ਜਾਂਦਾ।
ਹੈਂ, ਫੋਨ 'ਚ ਪਤਾ ਨਹੀਂ ਲੱਗਦਾ, ਮੈਮਰੀ ਕਾਰਡ 'ਤੇ ਰਿਕਾਰਡ ਹੋ ਜਾਂਦੀ ਗੱਲ ਉਹਦੇ ਗੱਲ।
ਠੀਕ ਹੈ
ਅੱਛਾ
ਪਾਪਾ ਫੋਨ 'ਚ ਪਾ ਕੇ ਮੈਮਰੀ ਕਾਰਡ ਦੇਖ ਸਕਦੇ ਆ ਹਨਾ।
ਠੀਕ ਆ, ਕੋਈ ਨੀ।
ਕਹਿੰਦਾ ਕੋਈ ਨਹੀਂ ਬਾਈ ਕਰ ਲਾਂਗੇ, ਸਰਚ ਕਰ ਲਾਂਗੇ।
ਜੇ ਹੋਇਆ ਦੋ ਇੱਕ ਦੋ ਕਣਾ ਦੇਖੀ ਬਾਈ ਕੈਮਰੇ ਆਪਾਂ ਖੁੱਡੇ ਦੇ ਵਿੱਚੇ ਸੈੱਟ ਕਰ ਦੇਣੇ ਉਹ, ਠੀਕ ਨੀ?
ਹਾਂ ਇੱਕ ਝੜੀ ਵੀ ਕਰੀ ਮੈਂ ਦੇਖੀ ਕੱਲ,
ਠੀਕ ਆ।
ਤੇ ਡਾਕਟਰ ਬਾਈ ਤੇ ਆਪਣੇ ਵੀਰ ਭਰਾਵਾਂ ਕੁਛ ਕਹਿਣਾ ਚਾਹੁੰਦੇ ਜਿਹੜੇ ਵੀ ਚੰਗਾ ਚੰਗਾ ਮਾਣ ਕਰਦੇ ਵੀ ਇਹ ਸਾਡੇ ਖੁੱਡੇ ਇੱਕਣਾ ਹੋ ਨਹੀਂ ਸਕਦਾ, ਹੋ ਨਹੀਂ ਸਕਦਾ।
ਮੈਂ ਕਹਿੰਦਾ ਵੀਰੇ ਭਾਵੇਂ ਆਪਣਾ ਦੋ ਮੰਜ਼ਿਲ ਪਰ ਖੁੱਡਾ ਹੈ, ਭਾਵੇਂ ਹੈਗਾ ਤਿੰਨ ਪਰ, ਮੇਰਾ ਭਰਾ ਬਣ ਕੇ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਹੈਗਾ, ਕਿਉਂਕਿ ਵੀਰੇ
ਹੂੰ ਹਾਂ
ਧਿਆਨ ਰੱਖਿਆ ਕਰੋ ਬਾਈ।
ਇੱਕ ਨੰਬਰ ਦੋ ਗੱਲ ਹੋਰ ਆ ਤੇ ਉਹਨਾਂ ਵਿੱਚ ਆ ਸਕਦਾ ਜਾਨਵਰ, ਇਹ ਕੰਧਾਂ 'ਤੇ ਚੜ ਜਾਂਦਾ।
ਹਾਂ
ਤੇ ਬਾਈ ਹੁਣ ਇੱਕ ਤਾਂ ਨੰਬਰ ਦੋ ਗੱਲ ਆਹ ਹੈ ਵੀ ਜਿਹੜਾ ਬੰਦੇ ਕਹਿੰਦੇ ਆ ਖੁਦਾ ਖੋਲਦੇ ਜਾਂ ਸਵੇਰੇ ਆ ਕੇ
ਇਹ ਥੋੜਾ ਜਿਹਾ ਘੱਟ ਉੱਡਦਾ ਇਹ ਤਿੰਨ ਕੁ ਘੰਟੇ
ਹਾਂ
ਕੋਈ ਮਰਜ਼ੀ ਟਾਈਮ
ਸਾਢੇ ਤਿੰਨ ਘੰਟੇ।
ਹਾਂ ਸਹੀ ਆ,
ਹੈ, ਮੂੰਹ ਹਨੇਰੇ ਵੀ ਖੋਲਦੇ ਕਈ ਬੰਦੇ। ਤੇ ਬਾਈ ਖੁੱਡੇ ਦੇ ਵਿੱਚ ਪਹਿਲਾਂ ਲਾਈਟਾਂ ਲੂਟਾਂ ਮਾਰ ਕੇ ਧਿਆਨ ਨਾਲ ਚੈੱਕ ਕਰੋ ਵੀ ਕੋਈ ਜਾਨਵਰ ਹੈ ਤਾਂ ਨਹੀਂ ਕੁਛ,
ਉਹ ਆਪਣਾ ਬਾਈ ਨੂੰ ਉਹਦੇ ਕੌਕੇ ਵਾਲੇ ਨੂੰ ਪੁੱਛ ਲਿਆ
ਹਾਂ ਸਹੀ ਗੱਲ ਆ ਜੀ।
ਕਿਉਂਕਿ ਬਾਈ ਚਲੋ ਇਹਨਾਂ ਅਗਲਾ ਅੱਜ ਹੋਊਗਾ, ਕੱਲ੍ਹ ਨੂੰ ਆਪਣੇ ਕੀ ਵੀ ਇੱਦਾਂ ਹੋ ਸਕਦਾ,
ਉਹ ਕਹਿੰਦਾ ਉਡਾਓ ਇਹਨੂੰ ਛੱਡੋ ਨਾ।
ਹਾਂ
ਮੈਂ ਕਿਹਾ ਚੱਲ ਆ ਇਹਨੂੰ
ਠੀਕ ਆ ਨਾ। ਤੇ
ਹਾਂ
ਵੜਦੀ ਕਹਿੰਦਾ ਇਹਨੂੰ ਆਹ ਨੂੰ ਉੱਡੂਗਾ, ਇਹਨੂੰ ਇਹਨੂੰ ਉੜਦਾ ਉਹ ਆ ਜਾਣਾ ਉਰਲੇ ਲਾਉਂਗੇ ਹੈ
ਅਗਲੇ ਤਾਂ ਨੁਕਸਾਨ ਹੋਣ ਤੇ ਬਚ ਗਿਆ ਆਪਣਾ ਵੀ ਵੀਰੇ, ਤੇ ਪਰਮਾਤਮਾ ਦੀ ਕਿਰਪਾ ਕਿ ਚਲੋ ਬੱਚਾ ਹੀ ਹਾਲੇ ਛੋਟਾ ਖਾਦਾ ਤਾਂ ਹਲੇ।
ਬਾਈ ਜਿਹੜਾ ਇੱਕ ਮੌਸਮ ਵੀ ਕੱਚੇ ਆ ਨਾ ਇਹ
ਕੱਲ ਆਰਾਮ ਨਾਲ ਬਹਿ ਗਿਆ ਆ ਕੇ।
ਹਾਂ ਹਾਂ
ਹਨਾ, ਨਾ ਧੁੱਪ ਦਾ ਪਤਾ ਲੱਗਦਾ ਨਾ ਗਰਮੀ ਦਾ, ਇੱਕ ਇਹ ਭੜਦਾ ਜ਼ਿਆਦਾ ਧਰਤੀ ਛੱਡਦੀ ਆ ਹੁਣ, ਤਾਂ ਕਰਕੇ ਜਾਨਵਰ ਖੁੱਲ੍ਹੇ ਵਿੱਚ ਆਉਣਾ ਪਸੰਦ ਕਰਦਾ ਇਹ।
ਹਾਂ ਸਾਰੇ ਬਾਹਰ ਆਉਂਦਾ। ਹੂੰ
ਚਲੋ ਵੀਰੇ ਡਾਕਟਰ ਬਾਈ ਹੋਰ ਕੁਛ ਆਪਣੇ ਵੀਰਾਂ ਭਾਈਆਂ ਨੂੰ?
ਬਾਬਾ ਜੀ ਬਚਾਓ ਹੋ ਗਿਆ ਸਾਨੂੰ ਤਾਂ ਇੰਨਾ ਹੀ ਬਹੁਤ ਆ। ਅਸੀਂ ਤਾਂ ਇੱਕ ਵਾਰ ਤਾਂ ਮੈਂ ਇੰਨਾ ਡਰ ਗਿਆ ਨਾ ਬਾ ਮੈਨੂੰ ਕੁਛ ਸੁੱਝਿਆ ਹੀ ਨਹੀਂ, ਫੋਨ ਥੱਲੇ ਪਿਆ ਦਾ, ਮਹਾ ਫਟਾਫਟ ਭਾਬੀ ਨੂੰ ਮੈਂ ਫੋਨ ਕਰੋ ਛੇਤੀ, ਮਹਾ ਬਾਈ ਕਬੂਤਰ ਮਾਰਤੇ, ਮੈਂ ਤਾਂ ਡਰ ਗਿਆ,
ਹਾਂ <laughs> ਬਾਈ ਦਾ ਬਾਈ ਆਪਣਾ ਚੈਨਲ ਆ ਬਾਈ ਦੇ ਇੰਨਾ ਸੱਪ ਨੇ ਉਲਝਾ ਲਏ ਇਹ ਵੀ ਇਹਨਾਂ ਦੇ ਵੀਡੀਓ ਨਹੀਂ ਬਣਾ ਹੋਈ ਬਾਈ।
ਸਮਝ ਨਹੀਂ ਲੱਗੀ ਵੀਡੀਓ ਵੀ ਨਹੀਂ ਬਾਈ, ਕੁਛ ਸੁੱਝਿਆ ਨਹੀਂ। ਚਾਚਾ ਕਹਿੰਦਾ ਮੈਨੂੰ ਫੋਨ ਕਰ ਦੋ
ਸਾਨੂੰ ਵੀਰੇ ਸਭ ਤੋਂ ਜ਼ਿਆਦਾ ਤਾਂ ਇਹ ਤਾਂ ਕਿ ਸਾਡੇ ਜਾਨਵਰ ਬਚਾਈਏ, ਕਿੱਦਾਂ
ਹਾਂ
ਜਾਨਵਰ ਬਚ ਗਏ ਯਾਰ, ਕਿੱਦਾਂ ਬਚਾਈਏ।
ਬਚਾਈਏ ਅਸੀਂ।
ਹਾਂ
ਮੈਂ ਇਹਨਾਂ ਨੂੰ ਫੋਨ ਤੇ ਇਦਾਂ ਹੀ ਕਹਤਾ ਕਿ ਤੁਸੀਂ ਤਾਕੀ ਖੋਲ ਕੇ ਛੱਡ ਦਿਓ ਬਈ ਬਾਹਰ ਆ ਜੂਗੇ, ਬਾਹਰ ਆ ਜੂਗੇ ਤਾਂ ਬਚ ਜੂਗੇ, ਬਈ ਵਿੱਚੇ ਰਹੋਗੇ ਮੈਂ ਕਿਹਾ ਉਹਨੇ ਖਾ ਜਾਣੇ ਆ।
ਹੂੰ ਹਾਂ ਹਾਂ
ਹਨਾ।
ਜੇ ਜੇ ਬਾਹਰ ਵੀ ਬਾਈ ਆਉਂਦੇ ਜਾਂ ਕਬੂਤਰਾਂ ਭੜਕਾਈ ਮਾਰ ਕੇ ਉੱਠਣਾ ਤਾਂ
ਹਾਂ,
ਬਾਈ ਡਰਦੇ ਤੇ ਉਹ ਡਰਦੇ ਤੇ ਉਹ ਆਏ ਹੀ
ਸੱਪ ਨੇ ਚਕੰਨ ਹੋ ਗਏ ਸਾਲੇ ਨੇ ਫੜ ਸਕਦਾ ਬਾਈ ਸੱਪ।
ਉਹ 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 ਸਾਈਡ ਤੇ ਤਾਂ ਨਾ ਉੱਧਰ ਹੀ ਰਿਹਾ,
ਨਹੀਂ, ਉਹ ਪਰਾਂ ਹੀ ਡੰਡਿਆਂ ਪਰ ਬਹਿ ਗਏ। ਹੁਣ ਕਬੂਤਰ ਅਸੀਂ
ਅੱਛਾ।
ਇਹ ਇੱਧਰ ਗਿਆ ਹੀ ਨਹੀਂ। ਉਹ ਖੁੱਡਾ ਬੜਾ ਹੈ ਨਾ, ਬੜੇ ਖੁੱਡੇ ਦਾ ਫਾਇਦਾ ਹੋ ਗਿਆ ਕਿਉਂਕਿ ਉਹਦੇ ਇੱਧਰਲੀ ਸਾਈਡ ਰਿਹਾ ਡੋਲੀ ਥੱਲੇ ਹੀ।
ਹਾਂ ਹਾਂ।
ਇੱਕ ਜਿਹੜੇ ਹੁਣ ਬਾਈ ਅਸੀਂ ਬੜੇ ਵੀ ਛੋੜੇ ਛੱਡੇ ਵੇ ਆ, ਸਾਡੇ ਕੱਟ ਨਹੀਂ ਹੈਗੇ, ਇੱਕ ਦੋ ਜੋੜਾ ਕੱਟ ਹੋ ਸਕਦਾ ਏ, ਬਾਕੀ ਸਾਡੇ ਸਾਰਾ ਸਾਡੇ ਜੋੜੇ ਉੜ ਅੜ ਕੇ ਬੈਠੀ ਜਾਂਦੇ, ਤਾਂ ਬਚਾਅ ਹੋ ਗਿਆ।
ਅੱਛਾ।
ਮਹਾਰਾਜ ਨੇ ਕਿਰਪਾ ਕਰੀ ਬਾਈ, ਬਚ ਗਏ, ਚਲੋ ਬਚਾਅ ਹੋ ਗਿਆ, ਇੰਨਾ ਬਹੁਤ ਆ।
ਕਿਉਂਕਿ ਵੀਰੇ ਹੁਣ ਬੱਚੇ ਉੜਨ ਲੱਗੇ ਵਧੀਆ ਠੀਕ, ਤੇ ਉਹਦੇ ਕਰਕੇ ਹੁਣ ਮਤਲਬ ਇੱਕ ਵਾਰ ਤਾਂ ਐਂ ਹੋ ਗਿਆ ਜਦੋਂ ਮੈਂ ਫੋਨ ਕਰਿਆ ਬਈ ਯਾਰ ਲੈ ਕਹਾਣੀ ਖਤਮ ਆ ਨਾ।
ਹੂੰ ਹਾਂ ਹਾਂ
ਤੇ ਬਾਈ ਕਬੂਤਰ ਵਿੱਚ ਆਪਣੇ ਭਰਾ ਦੇ ਆਏ ਵੀ ਆ ਵਿੱਚ ਥੋੜ੍ਹੇ ਜਿਹੇ, ਤੇ ਬਾਈ ਕਿਸੇ ਦੀ ਅਮਾਨਤ ਜਿੱਕਣਾ ਉਹਦੇ ਘਰਾਂ ਪਹੁੰਚ ਜਾਵੇ ਹਨਾ ਸਹੀ ਸਲਾਮਤ, ਉਹਦੇ ਵਰਗੀ ਰੀਸ ਨਹੀਂ ਯਾਰ।
ਹਾਂ, ਸਹੀ ਹੈ, ਸਹੀ ਹੈ ਬਾਈ। ਜਿੱਕਣਾ ਹੁਣ ਆਪਣਾ ਆਪਣਾ ਨੁਕਸਾਨ ਆ ਸਿਰਫ ਤਿੰਨ ਚੀਜ਼ਾਂ ਕਰਦੀਆਂ।
ਕੇਅਰ ਵੱਧ ਗਈ ਜ਼ਿਆਦਾ ਹੁਣ। ਹੂੰ
ਇੱਕ ਚੱਲ ਮਾਰਾ ਕਰ ਪਿਆ ਸੱਪ ਹੋ ਗਿਆ, ਬਿੱਲੀ ਹੋ ਗਈ, ਇੱਕ ਤੀਜੀ ਨੰਬਰ ਬਿਮਾਰੀ ਹੋ ਗਈ।
ਹਾਂ ਹਾਂ, ਇਹ ਕਿਸੇ ਦੇ ਘਰ ਨਾ ਜਾਵੇ ਬਾਈ ਚੀਜ਼ਾਂ।
ਹਾਂ, ਸੱਪ ਦਾ ਬਾਈ ਪਤਾ ਨਹੀਂ ਲੱਗਦਾ ਹੈਗਾ, ਜਾਨਵਰ ਇਹੋ ਜਿਹਾ ਨਾ ਇਹ ਵੀ ਇਹ ਬਿਨਾਂ ਸੋਚ ਤੇ ਇਹਦਾ ਕਿਸੇ ਘਰ ਵੜ ਜਾਂਦਾ।
ਹਾਂ ਸਹੀ ਆ ਯਾਰ, ਕੋਠੀਆਂ ਦੇ ਵਿੱਚ ਟਾਈਲਾਂ ਲੱਗੀਆਂ ਵੀਆਂ ਚ ਹੈ, ਨਾਲੇ ਕਈ ਜਿਹੜੇ ਲੋਕਾਂ ਨੇ ਬੰਦ ਆ ਜਾਵੇਂ ਘਰ ਉੱਥੇ ਵੀ ਦੇਖੇ ਆ।
ਮੇਰੇ ਹਾਂ ਹਾਂ ਹਾਂ।
ਖੇਤ ਖੂਤ ਆ ਨਾ ਪਿੱਛੇ ਬਾਈ।
ਹੁਣ ਕਰੀਏ ਇਹ ਇਹਨਾਂ ਨੂੰ ਨਹੀਂ ਬਾਈ ਕੋਈ ਰੋਕ ਸਕਦਾ, ਧਰਤੀ ਇਹਨਾਂ ਦੀ ਆ। ਬਾਕੀ ਆ
ਇੱਕ ਬਾਈ ਕਮਾਲ ਨਹੀਂ ਸੁਣਿਆ ਤਾਂ ਬਾਈ ਆਪਾਂ ਨੇ, ਕਹਿੰਦਾ ਤਾਂ ਬਾਈ ਸਾਡੇ ਪੈਪਾਂ ਦੇ ਵਿੱਚ ਨੂੰ ਕਹਿੰਦਾ ਰਸੋਈ 'ਚ ਵੜ ਨਿਕਲ ਆਇਆ ਤਾਂ ਇੱਕ ਕਹਿੰਦਾ ਬੰਦਾ ਲੈਟਰਿੰਗ 'ਚ ਨਿਕਲ ਆਇਆ ਸੱਪ ਕਹਿੰਦਾ, ਹਨਾ।
ਹਾਂ ਰਸੋਈ ਚ ਲੰਘ ਗਿਆ, ਸਹੀ ਗੱਲ ਆ। ਹਾਂ ਇਹ ਯਾਰ ਇਹਨਾਂ ਦੀ ਧਰਤੀ ਵੀਰੇ, ਕਿਤੇ ਤੇ ਵੀ ਇਹਨਾਂ ਨੂੰ ਆਉਣਾ ਜਾਣਾ ਸਭ ਪਾਸੇ ਖੁੱਲ੍ਹਾ ਏ, ਖੁੱਲ੍ਹਾ ਸੱਦਾ।
ਹਾਂ
ਤੇ ਆਪਾਂ ਦੇਖੋ ਇਹਨਾਂ ਨੂੰ ਐਂ ਤਾਂ ਕਹਿੰਦੇ ਨਹੀਂ ਹੈਗੇ ਕਿਸੇ ਦਾ ਜੀਅ ਤਾਂ ਕਰਦੇ ਨੇ ਕਿਸੇ ਨੂੰ ਮਾਰਨ ਨੂੰ ਜਾਨਵਰ ਨੂੰ, ਠੀਕ ਆ ਨਾ।
ਹਾਂ
ਤੇ ਵੀਰੇ ਜਦੋਂ ਅੰਤ ਦੀ ਆਈ ਕਹਿੰਦੇ ਜੰਗਲ ਦੇ ਵਿੱਚ ਇੱਕੋ ਕਾਨੂੰਨ ਆ, ਜਾਂ
ਹਾਂ
ਲਾ ਲਿਆ ਦੁੱਧ ਵਿੱਚ ਲਾ ਲਿਆ
ਜਾਂ ਮਰ ਜਾਓ ਜਾਂ ਮਾਰ ਦਿਓ। ਉੱਥੇ ਦਾ ਆਹ ਚੀਜ਼ ਆਏ ਆ ਕਿਉਂਕਿ ਬਾਈ ਉੱਥੇ ਜਾਨ ਬਚਾਉਣ ਦਾ ਚੱਕਰ ਆ ਹਨਾ,
ਹਾਂ। ਹੂੰ
ਦਸ ਵਜੇ ਚੱਲਣਾ
ਭੁੱਖ ਮਾਰ ਸਭ ਕੁਝ ਚੱਲ ਜਾਇਜ਼ ਕਰਨਾ ਪੈਂਦਾ ਉੱਥੇ।
ਹੂੰ।
ਐਤਵਾਰ ਦਾ ਚੱਲਣਾ ਗਿਆਰਾਂ
ਚਲੋ ਵੀਰੇ, ਤੇ ਹਰੇਕ ਭਰਾਵਾਂ ਦੇ ਕਬੂਤਰ ਬਾਈ ਤੰਦਰੁਸਤ ਰਹੇ, ਠੀਕ ਠਾਕ ਰਹੇ, ਫਿੱਟ ਰਹੇ, ਤੇ
ਗਿਆਰਾਂ ਨੂੰ ਬੱਦਲ
ਹਾਂ
ਆਪਣੀ ਤਾਂ ਬਾਈ ਇਹੀ ਅਰਦਾਸ ਆ।
ਅੱਠ ਨੂੰ ਬਰਾਂਡਾ।
ਤੇ
ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਵੀਡੀਓ ਨੂੰ ਵੀਰੇ ਜੇ ਚੰਗੀ ਲੱਗੀ ਤਾਂ। ਮੇਰਾ ਭਰਾ ਨਾਲੇ ਆਪਣੇ ਇਹਨਾਂ ਦਿਨਾਂ ਦੇ ਵਿੱਚ ਬਚਾ ਕੇ ਰੱਖੋ ਜਾਨਵਰਾਂ ਨੂੰ।
ਧਿਆਨ ਰੱਖੋ ਬਾਈ, ਚੈਨਲ ਨੂੰ
ਠੀਕ ਹੈ ਜੀ,
ਧੰਨਵਾਦ ਸਰ।
ਸਬਸਕ੍ਰਾਈਬ ਕਰੋ ਬਾਈ, ਜਿਹੜੇ ਵੀਰ ਆਪਾਂ ਨੂੰ ਪਿਆਰ ਕਰਦੇ ਆ।
ਧੰਨਵਾਦ ਜੀ। ਤਾਂ।
ਹਾਂ।